ਗੁਰਦੀਪ ਸਿੰਘ ਨਕਸ਼ਦੀਪ ਪੰਜਕੋਹਾ ਦੇ ਨਾਵਲ "ਸੂਰਜ ਦੀ ਧੀ" ਦਾ ਅਗਲਾ ਕਾਂਡ 5। ਮਿਹਰਬਾਨ ਸਿੰਘ, ਉਸ ਦੀ ਪਤਨੀ ਨਵਿੰਦਰ ਕੌਰ, ਉਹਦਾ ਲੜਕਾ ਉਜਾਗਰ, ਜਿਹਦੇ ਰਿਸ਼ਤੇ ਲਈ ਜਸਪ੍ਰੀਤ ਨੂੰ ਉਹ ਵੇਖਣ ਆਏ ਸੀ, ਉਹਦਾ ਛੋਟਾ ਲੜਕਾ ਭੁਪਿੰਦਰ ਅਤੇ ਉਹਦਾ ਇੱਕ ਰਿਸ਼ਤੇਦਾਰ ਬਲਕਾਰ ਸਿੰਘ ਸਵੇਰ ਦੇ ਪੂਰੇ 9 ਵਜੇ ਗੁਰਦੇਵ ਸਿੰਘ ਦੇ ਘਰ ਆ ਪਹੁੰਚੇ। ਉਹਨਾਂ ਸਾਰਿਆਂ ਨੂੰ ਬੈਠਕ ਵਿੱਚ ਬਿਠਾ ਦਿੱਤਾ ਗਿਆ। ਜਸਪ੍ਰੀਤ ਦਾ ਨਿੱਕਾ ਭਰਾ ਚੰਨੀ ਸਭ ਨੂੰ ਸਤਿ ਸ੍ਰੀ ਅਕਾਲ ਬੁਲਾ ਕੇ ਆਪਣੀ ਭੈਣ ਦੇ ਨਾਲ ਰਸੋਈ ਵਿੱਚ ਹੱਥ ਵਟਾਉਣ ਚਲਿਆ ਗਿਆ। ਉਸ ਦੇ ਜਾਣ ਤੋਂ ਬਾਅਦ ਗੁਰਦੇਵ ਸਿੰਘ ਨੇ ਕਿਹਾ, ਬਸ ਇਹ ਇੱਕ ਲੜਕਾ ਹੈ ਤੇ ਇੱਕ ਮੇਰੀ ਧੀ ਜਸਪ੍ਰੀਤ। ਇਹ ਹੋਇਆ ਮੇਰਾ ਛੋਟਾ ਜਿਹਾ ਪਰਿਵਾਰ ਜੀ। ਇਹਨਾਂ ਦੀ ਮਾਂ ਦਾ ਦੇਹਾਂਤ ਹੋ ਗਿਆ ਸੀ ਜਦੋਂ ਇਹ ਲੜਕਾ ਜੰਮਿਆ ਸੀ। ਮੈਂ ਇਕੱਲੇ ਨੇ ਇਹਨਾਂ ਨੂੰ ਪਾਲਿਆ ਹੈ। ਹਾਂਜੀ, ਤੁਸੀਂ ਦੱਸਣਾ ਕਿ ਇਹਨਾਂ ਦੋਨਾਂ ਲੜਕਿਆਂ ਵਿੱਚੋਂ ਕਿਹੜਾ ਲੜਕਾ ਹੈ ਜਿਸ ਲਈ ਤੁਸੀਂ ਜਸਪ੍ਰੀਤ ਨੂੰ ਵੇਖਣ ਆਏ ਹੋ? ਮਿਹਰਬਾਨ ਸਿੰਘ ਨੇ ਉਜਾਗਰ ਨੂੰ ਅੱਖ ਨਾਲ ਇਸ਼ਾਰਾ ਕੀਤਾ ਤੇ ਉਜਾਗਰ ਨੇ ਉੱਠ ਕੇ ਗੁਰਦੇਵ ਸਿੰਘ ਨੂੰ ਸਤਿ ਸ੍ਰੀ ਅਕਾਲ ਬੁਲਾਈ। ਮਿਹਰਬਾਨ ਸਿੰਘ ਨੇ ਉਸੇ ਵਕਤ ਕਿਹਾ, ਇਹ ਆ ਲੜਕਾ ਜੀ, ਇਹਦੀ ਉਮਰ 30 ਸਾਲ ਦੀ ਹੈ ਤੇ ਨਾਲ ਵਾਲਾ ਇਸ ਤੋਂ ਛੋਟਾ ਹੈ, ਪਰ ਉਸ ਦਾ ਵਿਆਹ ਜਲਦੀ ਕਰ ਲਿਆ ਗਿਆ ਸੀ। ਉਸ ਵੇਲੇ ਭੁਪਿੰਦਰ ਨੇ ਉੱਠ ਕੇ ਗੁਰਦੇਵ ਸਿੰਘ ਨੂੰ ਸਤਿ ਸ੍ਰੀ ਅਕਾਲ ਬੁਲਾਈ। ਗੁਰਦੇਵ ਸਿੰਘ ਨੇ ਦੋਨਾਂ ਲੜਕਿਆਂ ਦੇ ਸਿਰ ਪਲੋਸੇ ਤੇ ਕਿਹਾ, ਠੀਕ ਹੈ ਜੀ, ਮੇਰੀ ਜਸਪ੍ਰੀਤ 23 ਸਾਲ ਦੀ ਹੋ ਗਈ ਪਿਛਲੇ ਮਹੀਨੇ। ਉਹਨੇ BSc Punjab ਵਿੱਚੋਂ ਚੌਥੇ ਨੰਬਰ ਤੇ ਰਹਿ ਕੇ ਕੀਤੀ ਜੀ। ਉਹ ਅੱਗੇ ਹਿਸਾਬ ਦੀ MSc ਕਰਨਾ ਚਾਹੁੰਦੀ ਸੀ, ਪਰ ਸੱਚੀ ਗੱਲ ਹੈ ਕਿ ਮੇਰੇ ਵਿੱਚ ਇੰਨੀ ਗੁੰਜਾਇਸ਼ ਨਹੀਂ ਸੀ। ਪੜ੍ਹਨ ਨੂੰ ਬਹੁਤ ਹੁਸ਼ਿਆਰ ਕੁੜੀ ਹੈ ਜੀ। ਵਧੀਆ ਜੀ, ਬੱਚੀ ਹੋਣਹਾਰ ਹੈ, ਬਲਕਾਰ ਸਿੰਘ ਨੇ ਕਿਹਾ। ਪਰ ਨਵਿੰਦਰ ਕੌਰ, ਮਿਹਰਬਾਨ ਸਿੰਘ ਤੇ ਭੁਪਿੰਦਰ ਸਿੰਘ ਬਿਲਕੁਲ ਚੁੱਪ ਰਹੇ। ਉਜਾਗਰ ਸਿੰਘ ਮੁਸਕਰਾਉਣ ਲੱਗ ਪਿਆ। ਕੁਝ ਦੇਰ ਬਾਅਦ ਜਸਪ੍ਰੀਤ ਤੇ ਚੰਨੀ ਚਾਹ ਲੈ ਆਏ। ਮੇਜ਼ ਉੱਤੇ ਸਭ ਕੁਝ ਸਜਾ ਕੇ ਜਸਪ੍ਰੀਤ ਆਪਣੇ ਪਾਪਾ ਦੇ ਨਾਲ ਲੱਗ ਕੇ ਬੈਠ ਗਈ। ਜਸਪ੍ਰੀਤ ਨੇ ਸਾਫ਼ ਸੁਥਰੇ ਹਰੇ ਰੰਗ ਦਾ ਪੰਜਾਬੀ ਸੂਟ ਪਾਇਆ ਹੋਇਆ ਸੀ, ਜਿਸ ਵਿੱਚ ਉਹ ਬੜੀ ਜੱਚਦੀ ਸੀ। ਉਸ ਦੇ ਪੈਰਾਂ ਵਿੱਚ ਪੰਜਾਬੀ ਜੁੱਤੀ ਸੀ। ਉਸਨੇ ਆਪਣੇ ਵਾਲਾਂ ਦਾ ਜੂੜਾ ਕਰ ਰੱਖਿਆ ਸੀ, ਜੋ ਉਸ ਦੇ ਸੋਹਣੇ ਸੁਨੱਖੇ ਚਿਹਰੇ ਤੇ ਬੜਾ ਜੱਚ ਰਿਹਾ ਸੀ। ਉਸ ਦਾ ਹੁਸਨ ਚਾਨਣ ਬਣ ਕਮਰੇ ਵਿੱਚ ਫੈਲ ਗਿਆ ਸੀ। ਉਹਨੇ ਨੀਵੀਂ ਪਾਈ ਰੱਖੀ। ਜਸਪ੍ਰੀਤ ਨੂੰ ਮਿਹਰਬਾਨ ਸਿੰਘ ਤੇ ਭੁਪਿੰਦਰ ਸਿੰਘ ਨੇ ਬੜੇ ਗੌਰ ਨਾਲ ਵੇਖਿਆ ਅਤੇ ਉਸ ਦੇ ਰੂਪ ਨੇ ਜਿਵੇਂ ਉਹਨਾਂ ਉੱਤੇ ਇੱਕਦਮ ਅਸਰ ਕਰ ਦਿੱਤਾ ਹੋਵੇ। ਉਜਾਗਰ ਸਿੰਘ ਨੇ ਇੱਕ ਵਾਰ ਸਵਾਰ ਕੇ ਜਸਪ੍ਰੀਤ ਨੂੰ ਵੇਖਿਆ ਤੇ ਫਿਰ ਨੀਵੀਂ ਪਾ ਕੇ ਬੈਠ ਗਿਆ। ਨਵਿੰਦਰ ਕੌਰ ਨੇ ਜਸਪ੍ਰੀਤ ਨੂੰ ਵੇਖਿਆ ਤੇ ਬੋਲੀ, ਜਸਪ੍ਰੀਤ, ਆਓ ਬੈਠਾ ਉਜਾਗਰ।
ਅਸੀਂ ਇਸੇ ਦਾ ਵਿਆਹ ਕਰਨ ਇੱਧਰ ਆਏ ਹਾਂ। ਦੂਜਾ ਭੁਪਿੰਦਰ ਸਾਡਾ ਲੜਕਾ ਹੈ ਜੋ ਵਿਆਹਿਆ ਹੋਇਆ ਹੈ ਤੇ ਉਸਦੇ ਦੋ ਬੱਚੇ ਹਨ। ਜਸਪ੍ਰੀਤ ਨੇ ਨਾ ਭੁਪਿੰਦਰ ਵੱਲ ਵੇਖਿਆ ਤੇ ਨਾ ਮਿਹਰਬਾਨ ਸਿੰਘ ਵੱਲ ਤੇ ਨਾ ਉਹਨਾਂ ਦੇ ਨਾਲ ਬੈਠੇ ਬਲਕਾਰ ਸਿੰਘ ਵੱਲ। ਉਸਨੇ ਉਜਾਗਰ ਨੂੰ ਬਹੁਤ ਗੌਰ ਨਾਲ ਵੇਖਿਆ ਤੇ ਉਹ ਭਾਂਪ ਗਈ ਕਿ ਉਜਾਗਰ ਬਹੁਤ ਸ਼ਰਮਾਊ ਸੀ। ਇਹ ਬੋਲੀ ਕੁਝ ਨਹੀਂ, ਪਰ ਸਭ ਨੂੰ ਸਤਿ ਸ੍ਰੀ ਅਕਾਲ ਬੁਲਾ ਕੇ ਚੁੱਪ ਕਰ ਗਈ। ਉਹਦਾ ਦਿਲ ਕੀਤਾ ਕਿ ਉਹ ਉਜਾਗਰ ਨੂੰ ਇਕੱਲੀ ਮਿਲ ਕੇ ਕੁਝ ਘਰ ਬਾਰੇ ਪੁੱਛੇ ਤੇ ਉਸ ਦੀ ਵਿੱਦਿਆ ਬਾਰੇ ਜਾਣੇ, ਪਰ ਆਪਣੇ ਪਾਪਾ ਦੀ ਚੁੱਪ ਰਹਿਣ ਦੀ ਨਸੀਹਤ ਬਾਰੇ ਸੋਚਦਿਆਂ ਉਹ ਚੁੱਪ ਰਹੀ। ਗੁਰਦੇਵ ਸਿੰਘ ਨੇ ਫਿਰ ਜਸਪ੍ਰੀਤ ਦੀਆਂ ਸਿਫਤਾਂ ਸ਼ੁਰੂ ਕਰ ਦਿੱਤੀਆਂ, ਜਿਸ ਕਾਰਨ ਜਸਪ੍ਰੀਤ ਭਾਂਡੇ ਸਮੇਟ ਕੇ ਨਿੱਕੇ ਚੰਨੀ ਨਾਲ ਰਸੋਈ ਵਿੱਚ ਜਾ ਬੈਠੀ। ਨਵਿੰਦਰ ਕੌਰ ਤੇ ਮਿਹਰਬਾਨ ਸਿੰਘ ਉਸ ਦੇ ਮਗਰ ਹੀ ਕਮਰੇ ਤੋਂ ਬਾਹਰ ਨਿਕਲ ਕੇ ਘਰ ਦੇ ਗੇਟ ਕੋਲ ਜਾ ਕੇ ਖੜ੍ਹੇ ਹੋਏ। ਉੱਥੇ ਖੜ੍ਹਿਆਂ ਉਹ ਕੁਝ ਚਿਰ ਗੱਲਾਂ ਕਰਦੇ ਰਹੇ। ਫਿਰ ਉਹ ਵਾਪਸ ਕਮਰੇ ਵਿੱਚ ਆ ਬੈਠੇ ਤੇ ਮਿਹਰਬਾਨ ਸਿੰਘ ਨੇ ਗੁਰਦੇਵ ਸਿੰਘ ਨੂੰ ਆਖਿਆ, ਲੜਕੀ ਨੂੰ ਜ਼ਰਾ ਫਿਰ ਬੁਲਾਉਣਾ। ਕੁਝ ਦੇਰ ਬਾਅਦ ਗੁਰਦੇਵ ਨੇ ਜਸਪ੍ਰੀਤ ਨੂੰ ਫਿਰ ਬੁਲਾਇਆ ਤੇ ਉਹ ਸਾਰੇ ਜਣੇ ਉਸਦੇ ਆਉਣ ਦੀ ਚੁੱਪ ਕਰਕੇ ਉਡੀਕ ਕਰਨ ਲੱਗੇ। ਕੁਝ ਮਿੰਟਾਂ ਬਾਅਦ ਜਸਪ੍ਰੀਤ ਵਾਪਸ ਆ ਕੇ ਆਪਣੇ ਪਾਪਾ ਦੇ ਨਾਲ ਬੈਠ ਗਈ। ਉਸ ਦੇ ਬੈਠਕ ਵਿੱਚ ਆਉਂਦਿਆਂ ਹੀ ਨਵਿੰਦਰ ਕੌਰ ਨੇ ਕਿਹਾ, ਜਸਪ੍ਰੀਤ ਭਾਈ, ਜੇ ਤੈਨੂੰ ਸਾਡਾ ਲੜਕਾ ਪਸੰਦ ਆ ਤਾਂ ਦੱਸ, ਪਰ ਸਾਡੀ ਤਾਂ ਹਾਂ ਹੈ। ਜੇ ਇਸ ਨਾਲ ਤੂੰ ਕੋਈ ਗੱਲ ਕਰਨੀ ਹੈ ਤਾਂ ਤੂੰ ਇਕੱਲੀ ਕਰ ਲੈ। ਹਾਂਜੀ, ਮੈਂ ਗੱਲ ਕਰਨੀ ਹੈ, ਜਸਪ੍ਰੀਤ ਝੱਟ ਦੇ ਕੇ ਬੋਲੀ। ਨਵਿੰਦਰ ਕੌਰ ਦਾ ਸੁਭਾਅ ਸੁਣ ਕੇ ਗੁਰਦੇਵ ਦਾ ਮੱਥਾ ਠਣਕਿਆ, ਕਿਉਂਕਿ ਉਸ ਨੂੰ ਜਸਪ੍ਰੀਤ ਦੇ ਸਾਫ਼ ਤੇ ਸਪਸ਼ਟ ਸੁਭਾਅ ਦਾ ਪਤਾ ਸੀ, ਜਿਹੜਾ ਬਹੁਤ ਵਾਰ ਲੋਕਾਂ ਨੂੰ ਪਸੰਦ ਨਹੀਂ ਸੀ ਆਉਂਦਾ। ਪਰ ਉਹ ਚੁੱਪ ਰਿਹਾ ਤੇ ਆਪਣੇ ਮਨ ਵਿੱਚ ਪ੍ਰਭੂ ਜੀ ਦਾ ਨਾਮ ਲੈਣ ਲੱਗ ਪਿਆ। ਉਜਾਗਰ ਵੇਖਣ ਨੂੰ ਸਰੀਰੋਂ ਤਕੜਾ ਸੀ ਤੇ ਸੋਹਣਾ ਵੀ। ਉਹ ਤਕਰੀਬਨ 6 ਫੁੱਟ ਦਾ ਸੀ ਤੇ 5 ਫੁੱਟ 3 ਇੰਚ ਦੀ ਜਸਪ੍ਰੀਤ ਉਹਦੇ ਕੋਲ ਕਾਫੀ ਛੋਟੀ ਲੱਗ ਰਹੀ ਸੀ। ਉਹ ਉਸ ਨੂੰ ਆਪਣੇ ਦੂਸਰੇ ਕਮਰੇ ਵਿੱਚ ਲਿਜਾ ਕੇ ਬੋਲੀ, ਹਾਂਜੀ, ਕੀ ਤੁਹਾਨੂੰ ਮੈਂ ਪਸੰਦ ਹਾਂ? ਬਹੁਤ, ਤੁਸੀਂ ਬਹੁਤ ਸੋਹਣੇ ਹੋ। ਮੇਰੇ ਦਿਮਾਗ ਵੀ ਹੈ, ਜਸਪ੍ਰੀਤ ਹੱਸੀ। ਤਦੇ ਤਾਂ ਤੁਸੀਂ ਇੰਨੇ ਪੜ੍ਹੇ ਹੋਏ ਹੋ। ਉਜਾਗਰ ਹੋਰ ਕੁਝ ਨਹੀਂ ਬੋਲਿਆ। ਤੁਸੀਂ ਕਿੰਨੇ ਪੜ੍ਹੇ ਹੋਏ ਹੋ? ਮੈਂ ਤਾਂ ਜੀ 12 ਕਰਕੇ ਕਾਰੋਬਾਰ ਵਿੱਚ ਲੱਗ ਗਿਆ ਸੀ, ਉਜਾਗਰ ਨੇ ਬਹੁਤ ਹੀ ਨਮੋਸ਼ੀ ਨਾਲ ਕਿਹਾ। ਅੱਛਾ ਜੀ, ਕੀ ਉਧਰ ਪੜ੍ਹਾਈ ਦੀ ਲੋੜ ਨਹੀਂ ਪੈਂਦੀ? ਉਧਰ ਪੜ੍ਹਾਈ ਦੀ ਤਾਂ ਬਹੁਤ ਕਦਰ ਹੈ ਜੀ, ਪਰ ਸਾਡੇ ਕਾਰੋਬਾਰ ਵਿੱਚ ਬੰਦੇ ਦੀ ਲੋੜ ਸੀ। ਚਲੋ ਠੀਕ, ਮੈਂ ਸਮਝ ਗਈ, ਪਰ ਮੈਂ MSc ਕਰਨੀ ਹੈ ਹਿਸਾਬ ਦੀ। ਵਿਆਹ ਤੋਂ ਬਾਅਦ ਮੈਂ ਡਿਗਰੀ ਕਰਕੇ 2 ਸਾਲ ਬਾਅਦ ਹੀ ਤੁਹਾਡੇ ਕੋਲ ਆਵਾਂਗੀ। ਦੱਸੋ ਕੀ ਰਾਏ ਹੈ? ਕੀ ਤੁਸੀਂ 2 ਸਾਲ ਮੇਰੀ ਉਡੀਕ ਕਰ ਲਓਗੇ?
ਬਿਲਕੁਲ। ਮੇਰੇ ਨਾਲ ਖੜੋਗੇ? ਹਾਂ ਜੀ, ਬਿਲਕੁਲ ਜੀ। ਫਿਰ ਠੀਕ ਹੈ। ਘੱਟੋ ਘੱਟ ਤੁਸੀਂ ਮੈਨੂੰ ਬੜੀ ਜਲਦੀ ਸਮਝ ਲਿਆ। ਮੈਂ MSc ਕਰਕੇ ਹੀ ਆਵਾਂਗੀ ਅਮਰੀਕਾ। ਇਸ ਗੱਲ ਨੂੰ ਤੁਸੀਂ ਹੁਣ ਹੀ ਸਮਝ ਲਓ, ਠੀਕ ਹੈ ਜੀ? ਜੇ ਤੁਹਾਨੂੰ ਕਾਹਲੀ ਹੈ ਤਾਂ ਤੁਸੀਂ ਹੁਣ ਹੀ ਦੱਸ ਦਿਓ, ਮੈਂ ਤੁਹਾਡੀ ਉਡੀਕ ਕਰ ਲਵਾਂਗਾ, ਇੰਨੀ ਵੀ ਕਾਹਲੀ ਨਹੀਂ ਹੈ। ਫਿਰ ਠੀਕ ਹੈ। ਇਹ ਗੱਲ ਤੁਸੀਂ ਆਪਣੇ ਘਰਦਿਆਂ ਨੂੰ ਸਮਝਾ ਦੇਣੀ। ਹਾਂ ਜੀ, ਜ਼ਰੂਰ। ਕਈ ਕੁੜੀਆਂ ਵਿਖਾਈਆਂ ਮੈਨੂੰ ਇੱਧਰ ਮੰਮੀ ਹੋਰਾਂ ਨੇ, ਪਰ ਤੁਸੀਂ ਨੰਬਰ 1 ਹੋ। ਤੇ ਫਿਰ ਉਜਾਗਰ ਖੁੱਲ੍ਹ ਕੇ ਮੁਸਕਰਾਇਆ। ਕੀ ਸੋਹਣੀਆਂ ਕੁੜੀਆਂ ਤੁਹਾਨੂੰ ਬਹੁਤ ਪਸੰਦ ਨੇ? ਮੈਂ ਤਾਂ ਜੀ ਕਿਸੇ ਕੁੜੀ ਨਾਲ ਗੱਲ ਹੀ ਨਹੀਂ ਕੀਤੀ। ਜਦੋਂ ਮੰਮੀ ਨੇ ਤੁਹਾਡੇ ਬਾਰੇ ਕਿਹਾ ਕਿ ਪਸੰਦ ਹੈ, ਮੇਰਾ ਮਨ ਤਾਂ ਉਸੇ ਵਕਤ ਖੁਸ਼ ਹੋ ਗਿਆ, ਕਿਉਂਕਿ ਤੁਸੀਂ ਮੈਨੂੰ ਬਹੁਤ ਪਸੰਦ ਹੋ। ਜੋ ਹੁਣ ਤੀਕ ਕੁੜੀਆਂ ਵੇਖੀਆਂ ਨਾ, ਤੁਸੀਂ ਸਭ ਨਾਲੋਂ ਸੋਹਣੇ ਹੋ। ਤੁਸੀਂ ਇਹ ਵੀ ਮਨ ਵਿੱਚ ਵਸਾ ਲਓ ਕਿ ਸਿਰਫ ਵੇਖ ਕੇ ਬੰਦੇ ਦਾ ਪਤਾ ਨਹੀਂ ਚੱਲਦਾ ਜੀ। ਜਸਪ੍ਰੀਤ ਹਲਕਾ ਮੁਸਕਰਾਈ। ਉਜਾਗਰ ਚੁੱਪ ਰਿਹਾ। ਉਹ ਨੀਵੀਂ ਪਾਈ ਉਸ ਦੇ ਸਾਹਮਣੇ ਖੜਾ ਸੀ। ਜਸਪ੍ਰੀਤ ਨੇ ਫਿਰ ਕਿਹਾ, ਚਲੋ ਆਪਣਾ ਅੰਜਲ ਮਿਲ ਗਿਆ ਜਾਪਦਾ। ਤੁਸੀਂ ਮੇਰੀ ਵੱਡੀ ਸ਼ਰਤ ਤਾਂ ਮੰਨ ਲਈ ਹੈ, ਪਰ ਮੇਰੀ ਇਹ ਸ਼ਰਤ ਤੁਸੀਂ ਭੁੱਲਣੀ ਨਹੀਂ, ਪੱਕਾ? ਪੱਕਾ ਜੀ, ਮੈਂ ਉਡੀਕਾਂਗਾ ਤੁਹਾਨੂੰ ਜੀ। ਉਹਨੇ ਫਿਰ ਜਸਪ੍ਰੀਤ ਵੱਲ ਵੇਖਿਆ, ਜਿਸ ਦੇ ਚਿਹਰੇ ਤੇ ਇੱਕ ਵੱਡੀ ਮੁਸਕਰਾਹਟ ਫੈਲ ਚੁੱਕੀ ਸੀ। ਭਲਾ ਕੀ ਸ਼ਰਤ ਹੈ, ਦੱਸੋ? ਜਸਪ੍ਰੀਤ ਇਹ ਪੱਕਾ ਕਰਨਾ ਚਾਹੁੰਦੀ ਸੀ ਕਿ ਕੀ ਉਜਾਗਰ ਉਸ ਦੀ ਗੱਲ ਪੂਰੀ ਤਰ੍ਹਾਂ ਸਮਝ ਗਿਆ ਜਾਂ ਨਹੀਂ। ਇਹ ਕਿ ਤੁਸੀਂ ਡਿਗਰੀ ਕਰਕੇ 2 ਸਾਲ ਬਾਅਦ ਅਮਰੀਕਾ ਆਵੋਗੇ ਤੇ ਮੈਂ ਤੁਹਾਡੀ ਉਡੀਕ ਕਰਾਂਗਾ, ਉਜਾਗਰ ਨੇ ਆਖਿਆ। ਬਸ ਇਹੋ ਗੱਲ ਕਰਨੀ ਸੀ ਕਿ ਬੰਦਿਆ ਤੂੰ ਮੇਰੇ ਨਾਲ ਖੜ੍ਹੀਂ, ਨਹੀਂ ਤਾਂ ਮੈਂ ਆਪਣੇ ਪਿਓ ਦੇ ਘਰ ਹੀ ਚੰਗੀ ਹਾਂ। ਜਸਪ੍ਰੀਤ ਨੇ ਉਜਾਗਰ ਦੀਆਂ ਅੱਖਾਂ ਵਿੱਚ ਅੱਖਾਂ ਪਾ ਕੇ ਕਿਹਾ ਤੇ ਮਹਿਸੂਸ ਕੀਤਾ ਕਿ ਉਜਾਗਰ ਸੱਚਮੁੱਚ ਹੀ ਸਾਊ ਸੀ। ਮੈਂ ਤੁਹਾਡੇ ਨਾਲ ਖੜ੍ਹਾ ਜੀ, ਜਿਵੇਂ ਮੰਮੀ ਨਾਲ ਡੈਡ ਖੜ੍ਹਦਾ ਆਇਆ ਜੀ। ਜਸਪ੍ਰੀਤ ਹਲਕਾ ਮੁਸਕਰਾਈ ਤੇ ਉਹਨੇ ਇਹ ਵੀ ਭਾਂਪ ਲਿਆ ਕਿ ਉਜਾਗਰ ਬਹੁਤ ਚਲਾਕ ਤੇ ਚੁਸਤ ਨਹੀਂ ਸੀ। ਉਜਾਗਰ ਮਲਕੜੇ ਉਸ ਦਾ ਹੱਥ ਘੁੱਟ ਕੇ ਵਾਪਸ ਆਪਣੇ ਪਰਿਵਾਰ ਵੱਲ ਚਲਿਆ ਗਿਆ, ਪਰ ਮੁੜ ਕੇ ਜਸਪ੍ਰੀਤ ਮਿਹਰਬਾਨ ਸਿੰਘ ਦੇ ਪਰਿਵਾਰ ਕੋਲ ਨਾ ਗਈ। ਉਸ ਨੂੰ ਮਿਹਰਬਾਨ ਸਿੰਘ ਤੇ ਭੁਪਿੰਦਰ ਦੀਆਂ ਅੱਖਾਂ ਅਜੇ ਵੀ ਚੁੱਭ ਰਹੀਆਂ ਸਨ। ਉਹ ਚੁੱਪ ਕਰਕੇ ਆਪਣੇ ਬੈੱਡ ਉੱਤੇ ਪੈ ਗਈ, ਪਰ ਬੜੀ ਜਲਦੀ ਹੀ ਉਸ ਨੂੰ ਆਵਾਜ਼ ਪੈ ਗਈ। ਉਸ ਦੇ ਪਾਪਾ ਬੁਲਾ ਰਹੇ ਸੀ, ਜਸਪ੍ਰੀਤ ਇੱਧਰ ਆ ਬਈ। ਆਪਣੀ ਚੁੰਨੀ ਸਵਾਰ ਕੇ ਉਹ ਆਪਣੇ ਪਾਪਾ ਕੋਲ ਜਾ ਕੇ ਬੋਲੀ, ਜੀ ਪਾਪਾ ਜੀ। ਤੂੰ ਬੈਠ ਪੁੱਤਰ, ਤੈਨੂੰ ਇਹਨਾਂ ਨੇ ਪਸੰਦ ਕਰ ਲਿਆ।
ਹੁਣ ਤੂੰ ਦੱਸ ਮੈਨੂੰ ਕਿ ਉਜਾਗਰ ਕਾਕਾ ਤੈਨੂੰ ਪਸੰਦ ਹੈ? ਉਸ ਨੂੰ ਗੁਰਦੇਵ ਸਿੰਘ ਨੇ ਪੁੱਛਿਆ। ਉਸ ਵੇਲੇ ਉਸ ਦਾ ਦਿਲ ਕੀਤਾ ਕਿ ਉਹ ਆਖੇ ਕਿ ਉਸ ਦੀ ਭਲਾ ਕੀ ਪਸੰਦ ਹੋ ਸਕਦੀ ਹੈ, ਕਿਉਂਕਿ ਉਸ ਨੂੰ ਤਾਂ ਵਿਆਹ ਕਰਾਉਣ ਦੀ ਕੋਈ ਇੱਛਾ ਨਹੀਂ ਸੀ। ਫਿਰ ਜਦੋਂ ਉਸਨੇ ਆਪਣੇ ਪਾਪਾ ਦੇ ਮੂੰਹ ਉੱਤੇ ਇੱਕ ਭਰਪੂਰ ਮੁਸਕਰਾਹਟ ਵੇਖੀ, ਉਹ ਬੋਲੀ, ਹਾਂਜੀ। ਉਸੇ ਵਕਤ ਨਵਿੰਦਰ ਕੌਰ ਨੇ 5100 ਰੁਪਏ ਤੇ ਮਿਹਰਬਾਨ ਸਿੰਘ ਨੇ ਵੀ 5100 ਰੁਪਏ ਦੇ ਸ਼ਗਨ ਜਸਪ੍ਰੀਤ ਨੂੰ ਪਾ ਦਿੱਤੇ। ਨਾਲ ਹੀ ਭੁਪਿੰਦਰ ਅਤੇ ਉਹਨਾਂ ਦੇ ਨਾਲ ਆਏ ਬਲਕਾਰ ਸਿੰਘ ਨੇ ਵੀ ਉਸ ਨੂੰ ਸ਼ਗਨ ਪਾ ਦਿੱਤੇ। ਫਿਰ ਸੋਨੇ ਦੀ ਇੱਕ ਮੁੰਦਰੀ ਤੇ ਚਾਰ ਚੂੜੀਆਂ ਨਵਿੰਦਰ ਕੌਰ ਨੇ ਉਜਾਗਰ ਨੂੰ ਫੜਾਉਂਦਿਆਂ ਕਿਹਾ, ਕਾਕਾ ਪਾ ਸ਼ਗਨ, ਮੁੰਦਰੀ ਪਾ ਜਸਪ੍ਰੀਤ ਦੇ ਤੂੰ ਪਹਿਲਾਂ, ਫਿਰ ਚੂੜੀਆਂ ਚੜ੍ਹਾ ਕੇ ਸ਼ਗਨ ਪੂਰਾ ਕਰ। ਉਜਾਗਰ ਆਪਣੀ ਮੰਮੀ ਦੀ ਆਗਿਆ ਦਾ ਪਾਲਨ ਕਰਨ ਲੱਗ ਪਿਆ। ਫਿਰ ਇੱਕ ਮਰਦਾਨਾ ਮੁੰਦਰੀ ਕੱਢ ਕੇ ਨਵਿੰਦਰ ਕੌਰ ਨੇ ਜਸਪ੍ਰੀਤ ਨੂੰ ਫੜਾਉਂਦਿਆਂ ਕਿਹਾ, ਇਹ ਮੁੰਦਰੀ ਤੂੰ ਉਜਾਗਰ ਦੇ ਪਾ ਦੇ ਤਾਂ ਕਿ ਮੰਗਣੇ ਦਾ ਸ਼ਗਨ ਪੂਰਾ ਹੋ ਜਾਵੇ। ਜਸਪ੍ਰੀਤ ਨੇ ਉਹ ਮੁੰਦਰੀ ਫੜ ਕੇ ਉਜਾਗਰ ਦੀ ਉਂਗਲ ਵਿੱਚ ਪਾ ਦਿੱਤੀ। ਗੁਰਦੇਵ ਸਿੰਘ ਦਾ ਅੰਦਰੋਂ ਮਨ ਭਰ ਆਇਆ ਤੇ ਉਸਨੇ ਆਪਣੇ ਆਪ ਉੱਤੇ ਕਾਬੂ ਪਾ ਕੇ ਉਜਾਗਰ ਸਿੰਘ ਨੂੰ 5100 ਰੁਪਏ ਦਾ ਸ਼ਗਨ ਪਾ ਦਿੱਤਾ ਤੇ ਇੱਕ ਮੁੰਦਰੀ ਉਜਾਗਰ ਨੂੰ ਵਿਆਹ ਉੱਤੇ ਪਾਉਣ ਦਾ ਮਨ ਬਣਾਇਆ। ਉਹਨੇ ਉੱਠ ਕੇ ਹੱਥ ਜੋੜ ਕੇ ਆਖਿਆ, ਤੁਹਾਡੀ ਇੱਜ਼ਤ ਲਈ ਦੱਸਣਾ ਮੈਂ ਕਰ ਕੀ ਸਕਦਾ ਹਾਂ, ਪਰ ਮੈਂ ਬਹੁਤ ਕੁਝ ਦੇਣ ਦੇ ਕਾਬਲ ਨਹੀਂ। ਆਪਣੇ ਪਾਪਾ ਦੇ ਹੱਥ ਜੋੜੇ ਵੇਖ ਕੇ ਜਸਪ੍ਰੀਤ ਨੂੰ ਬੜਾ ਦੁੱਖ ਲੱਗਿਆ ਤੇ ਉਸਨੇ ਬਚਾ ਕੇ ਆਪਣੇ ਪਾਪਾ ਦੀ ਚੁੰਡੀ ਵੱਢੀ। ਪਰ ਗੁਰਦੇਵ ਸਿੰਘ ਹੁਣ ਆਪਣੇ ਭਾਵਾਂ ਵਿੱਚ ਵਹਿ ਚੁੱਕਿਆ ਸੀ। ਜਸਪ੍ਰੀਤ ਦਾ ਮਨ ਬੜਾ ਖਰਾਬ ਹੋਇਆ, ਕਿਉਂਕਿ ਉਸ ਨੂੰ ਇਹ ਕਦੇ ਵੀ ਚੰਗਾ ਨਹੀਂ ਸੀ ਲੱਗਿਆ ਕਿ ਉਸ ਦਾ ਪਿਓ ਉਹਦੇ ਕਰਕੇ ਕਿਸੇ ਅੱਗੇ ਇੰਜ ਹੱਥ ਜੋੜੇ, ਪਰ ਉਹ ਇਸ ਵਾਰ ਚੁੱਪ ਰਹੀ। ਮਿਹਰਬਾਨ ਸਿੰਘ ਬੋਲਿਆ, ਤੁਸੀਂ ਆਪਣੀ ਧੀ ਦੇ ਦਿੱਤੀ, ਅਸੀਂ ਸਮਝ ਲਿਆ ਕਿ ਤੁਸੀਂ ਸਭ ਕੁਝ ਦੇ ਦਿੱਤਾ ਹੈ, ਸਾਨੂੰ ਕੁਝ ਨਹੀਂ ਚਾਹੀਦਾ। 10 ਕੁ ਬੰਦੇ ਆਉਣਗੇ ਬਸ, ਉਹਨਾਂ ਨੂੰ ਸਾਦੀ ਰੋਟੀ ਦੇ ਦੇਣੀ ਬਸ। ਕਿਉਂ ਬਈ ਨਵਿੰਦਰ? ਬਿਲਕੁਲ ਜੀ, ਸਾਨੂੰ ਵਾਹਿਗੁਰੂ ਜੀ ਨੇ ਬਹੁਤ ਕੁਝ ਦਿੱਤਾ ਹੋਇਆ। ਬਥੇਰੇ ਰਿਸ਼ਤੇ ਵੇਖੇ ਨੇ ਅਸੀਂ ਇੱਧਰ ਆ ਕੇ, ਬਥੇਰੀਆਂ ਫੜਾਂ ਮਾਰਦੇ ਸੀ ਲੋਕੀ, ਅਸਮਾਨ ਜਿੱਡੇ ਦਮਗਜੇ, ਪਰ ਸਾਨੂੰ ਪੜ੍ਹੀ ਲਿਖੀ ਸੋਹਣੀ ਸੁਥਰੀ ਤੇ ਸਾਊ ਲੜਕੀ ਦੀ ਭਾਲ ਸੀ, ਉਹ ਹੁਣ ਮਿਲ ਗਈ ਹੈ ਜੀ। ਬਸ ਇੱਕ ਜੋੜਾ ਪਾ ਕੇ ਤੁਸੀਂ ਕੁੜੀ ਸਾਡੇ ਲੜਕੇ ਨਾਲ ਤੋਰ ਦੇਣੀ ਜੀ। ਨਵਿੰਦਰ ਕੌਰ ਬੋਲੀ। ਗੁਰਦੇਵ ਸਿੰਘ ਨੇ ਫਿਰ ਸਿਰ ਝੁਕਾਇਆ ਤੇ ਬੋਲਿਆ, ਵਿਆਹ ਕਦੋਂ ਦਾ ਰੱਖਣਾ ਹੈ? ਇਸ ਵਾਰ ਨਵਿੰਦਰ ਕੌਰ ਬੋਲੀ, ਅਗਲੇ ਐਤਵਾਰ ਦਾ ਹੋ ਜਾਵੇ ਤਾਂ ਚੰਗਾ ਹੈ। ਕੁਝ ਕਰਨ ਦੀ ਲੋੜ ਨਹੀਂ, ਬਸ 10 ਬੰਦਿਆਂ ਦੀ ਰੋਟੀ ਦਾ ਪ੍ਰਬੰਧ ਕਰ ਦਿਓ। ਜੇ ਨਹੀਂ ਗੁੰਜਾਇਸ਼ ਤਾਂ ਅਸੀਂ ਉਹ ਵੀ ਆਰਡਰ ਕਰਵਾ ਲਵਾਂਗੇ ਜੀ, ਤਾਂ ਕਿ ਤੁਹਾਡੇ ਉੱਤੇ ਕੋਈ ਭਾਰ ਨਾ ਪਵੇ ਜੀ। ਨਹੀਂ ਜੀ, ਨਹੀਂ ਜੀ, ਮੇਰੀ ਧੀ ਹੈ, ਪੁੱਤਰਾਂ ਵਾਂਗ ਪਾਲੀ ਹੈ ਮੈਂ। ਤੁਹਾਡਾ ਮਾਣ ਇਹਦਾ ਮਾਣ, ਫਿਕਰ ਨਾ ਕਰੋ, 10 ਦੀ ਥਾਂ 20 ਬੰਦੇ ਲੈ ਆਉਣਾ।
ਹਾਂ, ਲੜਕੇ ਨੂੰ ਇੱਕ ਛਾਪ ਅਤੇ ਇੱਕ ਘੜੀ ਤੇ 2 ਜੋੜੇ ਦੇ ਸਕਾਂਗਾ ਮੈਂ, ਪਰ ਆਪਣੀ ਧੀ ਲਈ 10 ਜੋੜੇ ਕਰ ਦੇਵਾਂਗਾ ਜੀ, ਤੇ ਕੁਝ ਹੋਰ, ਗੁਰਦੇਵ ਸਿੰਘ ਨੇ ਕਿਹਾ। ਬਹੁਤ ਵਧੀਆ ਜੀ, ਇਹ ਸਭ ਕੁਝ। ਵਕਤ ਬਦਲ ਗਿਆ, ਇਸ ਦਾਜ ਦੀ ਗਲਤ ਪ੍ਰਥਾ ਨੂੰ ਬਦਲਣਾ ਜ਼ਰੂਰੀ ਹੈ ਜੀ, ਬਲਕਾਰ ਸਿੰਘ ਨੇ ਆਪਣੀ ਰਾਏ ਰੱਖੀ। ਫਿਰ ਉਹ ਚਲੇ ਗਏ, ਪਰ ਜਾਂਦੇ ਹੋਇਆਂ ਬਲਕਾਰ ਸਿੰਘ ਨੇ ਜਸਪ੍ਰੀਤ ਦਾ ਸਿਰ ਪਲੋਸਿਆ ਤੇ ਨਵਿੰਦਰ ਕੌਰ ਨੇ ਉਸ ਨੂੰ ਬੜੇ ਪਿਆਰ ਨਾਲ ਜੱਫੀ ਪਾਈ। ਬਲਦੇਵ ਸਿੰਘ, ਭੁਪਿੰਦਰ ਸਿੰਘ ਤੇ ਉਜਾਗਰ ਦੂਰ ਖੜੇ ਜਸਪ੍ਰੀਤ ਵੱਲ ਤੱਕਦੇ ਰਹੇ। ਉਜਾਗਰ ਅੰਦਰੋਂ ਬਹੁਤ ਖੁਸ਼ ਸੀ। ਬਲਕਾਰ ਸਿੰਘ ਨੇ ਉਜਾਗਰ ਦੇ ਮੋਢੇ ਨੂੰ ਥਾਪੜ ਕੇ ਕਿਹਾ, ਤੇਰੇ ਸਿਰ ਹੋ ਗਈ ਹੁਣ ਪਾਰਟੀ ਬੱਚੂ। ਹਾਂ ਜੀ ਜ਼ਰੂਰ, ਉਜਾਗਰ ਬੋਲਿਆ। ਜਸਪ੍ਰੀਤ ਨੇ ਅੱਖਾਂ ਚੁੱਕ ਕੇ ਕਿਸੇ ਵੱਲ ਵੀ ਨਹੀਂ ਸੀ ਵੇਖਿਆ। ਉਹ ਚਲੇ ਗਏ। ਗੁਰਦੇਵ ਸਿੰਘ ਅੱਖਾਂ ਭਰ ਆਇਆ। ਹੁਣ ਕਿਉਂ ਰੋਂਦੇ ਹੋ ਪਾਪਾ? ਖੁਸ਼ ਹੋਵੋ ਕਿ ਧੀ ਦਾ ਭਾਰ ਉਤਰ ਰਿਹਾ ਹੈ। ਭਾਰ ਸੀ ਨਾ ਮੈਂ। ਅੱਖਾਂ ਪੂੰਝ ਕੇ ਗੁਰਦੇਵ ਸਿੰਘ ਨੇ ਜਸਪ੍ਰੀਤ ਨੂੰ ਆਪਣੇ ਮੋਢੇ ਨਾਲ ਲਾਉਂਦਿਆਂ ਕਿਹਾ, ਪ੍ਰੀਤ, ਤੂੰ ਭਲਾ ਭਾਰ ਕਾਹਨੂੰ ਹੈ? ਖੁਸ਼ ਹਾਂ ਮੈਂ, ਬਹੁਤ ਖੁਸ਼। ਕਾਸ਼ ਤੇਰੀ ਮੰਮੀ ਅੱਜ ਕੋਲ ਹੁੰਦੀ, ਅਸੀਂ ਦੋਨੋਂ ਖੁਸ਼ ਹੁੰਦੇ ਕਿ ਸਾਡੀ ਰਾਣੀ ਇੱਕ ਚੰਗੇ ਤੇ ਮਨੋਂ ਰੱਜੇ ਹੋਇਆਂ ਦੇ ਘਰ ਜਾਵੇਗੀ। ਤੇ ਇਸ ਖੁਸ਼ੀ ਵਿੱਚ ਇਹ ਵੀ ਸੋਚ ਰਿਹਾ ਕਿ ਸਵੇਰੇ ਤੂੰ ਮੇਰੇ ਲਈ ਚਾਹ ਬਣਾ ਕੇ ਲਿਆਉਂਦੀ ਹੈ, ਖਾਣਾ ਬਣਾ ਕੇ ਆਪਣੇ ਕੋਲ ਬਿਠਾ ਮੈਨੂੰ ਖਵਾਉਂਦੀ ਹੈ, ਪਰ ਤੇਰੇ ਤੁਰ ਜਾਣ ਤੋਂ ਬਾਅਦ ਇਹ ਨਹੀਂ ਹੋਣਾ। ਚੱਲ ਛੱਡ ਪੁੱਤਰ, ਇੱਕ ਗੱਲ ਦੱਸ ਦਿਆਂ ਤੈਨੂੰ ਕਿ ਮੈਨੂੰ ਇਹ ਬੰਦੇ ਬਹੁਤ ਚੰਗੇ ਲੱਗੇ, ਬਿਲਕੁਲ ਵੀ ਲਾਲਚੀ ਨਹੀਂ ਲੱਗਦੇ। ਆਪਣੇ ਮੁੰਡੇ ਲਈ ਆਪ ਹੀ ਮੁੰਦਰੀ ਲੈ ਆਏ, ਇਹਨੂੰ ਆਖਦੇ ਆ ਸਬਰ। ਮੁੰਡਾ ਸਿਰਫ 8-9 ਸਾਲ ਵੱਡਾ ਹੈ, ਇਹ ਕੋਈ ਬਹੁਤਾ ਫਰਕ ਨਹੀਂ ਹੈ। ਮੈਂ ਤਾਂ ਡਰਦਾ ਸੀ ਕਿ ਤੂੰ ਕਿਤੇ ਮੁੰਡੇ ਨੂੰ ਪਸੰਦ ਹੀ ਨਾ ਕਰੇ। ਅੱਜ ਕੱਲ੍ਹ ਕਾਹਨੂੰ ਚੰਗੇ ਲੋਕ ਮਿਲਦੇ ਆ ਪ੍ਰੀਤ। ਫਿਰ ਜਸਪ੍ਰੀਤ ਦੇ ਵੀ ਗਲੇਡੂ ਭਰ ਆਏ। ਚੰਨੀ ਪਲੇਟ ਵਿੱਚ ਪਈ ਬਰਫੀ ਖਾਣ ਵਿੱਚ ਮਗਨ ਸੀ। ਇਸ ਵਾਰ ਜਸਪ੍ਰੀਤ ਆਪਣੇ ਪਿਤਾ ਪ੍ਰਤੀ ਭਾਵਾਂ ਉੱਤੇ ਕਾਬੂ ਨਾ ਪਾ ਸਕੀ ਤੇ ਫਿਰ ਉਹ ਇਹ ਸੋਚ ਕੇ ਰੋਣ ਲੱਗ ਪਈ ਕਿ ਸ਼ਾਮ ਨੂੰ ਤੇ ਸਵੇਰ ਨੂੰ ਉਸ ਬਿਨਾਂ ਉਸਦੇ ਪਾਪਾ ਕਿਵੇਂ ਆਪ ਰਸੋਈ ਵਿੱਚ ਜਾਇਆ ਕਰਨਗੇ। ਉਸ ਨੂੰ ਪਤਾ ਸੀ ਕਿ ਉਸ ਤੋਂ ਬਾਅਦ ਉਸਦੇ ਪਾਪਾ ਫਿਰ ਰੋਟੀਆਂ ਪਕਾਇਆ ਕਰਨਗੇ। ਇਸੇ ਕਾਰਨ ਉਹ ਦੇਰ ਤੋਂ ਆਪਣੇ ਨਿੱਕੇ ਭਰਾ ਚੰਨੀ ਨੂੰ ਰਸੋਈ ਦਾ ਸਭ ਕੁਝ ਦੱਸਦੀ ਆ ਰਹੀ ਸੀ ਤੇ ਉਹਨੇ ਮਨ ਵਿੱਚ ਇਹ ਆਸ ਕੀਤੀ ਕਿ ਸ਼ਾਇਦ ਉਸ ਦੇ ਜਾਣ ਤੋਂ ਬਾਅਦ ਚੰਨੀ ਪਾਪਾ ਦੀ ਕੁਝ ਮਦਦ ਕਰ ਸਕੇ। ਫਿਰ ਉਹਨੂੰ ਆਪਣੀ ਮੰਮੀ ਯਾਦ ਆਈ, ਜਿਸ ਤੋਂ ਬਿਨਾਂ ਉਸਦੇ ਪਾਪਾ ਬਹੁਤ ਇਕੱਲੇ ਰਹਿ ਗਏ ਸੀ। ਉਹਨੇ ਯਾਦ ਕੀਤਾ ਕਿਵੇਂ ਨੌਕਰੀ ਤੇ ਜਾਣ ਤੋਂ ਪਹਿਲਾਂ ਉਹ ਉਹਨਾਂ ਦੋਨਾਂ ਲਈ ਖਾਣਾ ਬਣਾਇਆ ਕਰਦੇ ਸਨ। ਸਭ ਤੋਂ ਪਹਿਲਾਂ ਉਹ ਦੋਨਾਂ ਨੂੰ ਸਕੂਲ ਲਈ ਤਿਆਰ ਕਰਿਆ ਕਰਦੇ ਸਨ। ਉਸ ਦੀਆਂ ਸੋਚਾਂ ਵਿੱਚੋਂ ਆਪਣੇ ਪਾਪਾ ਦੀਆਂ ਆਪਣੇ ਬੱਚਿਆਂ ਲਈ ਕੀਤੀਆਂ ਕੁਰਬਾਨੀਆਂ ਜਾ ਨਹੀਂ ਸੀ ਰਹੀਆਂ। ਬਹੁਤ ਦੇਰ ਉਹ ਇੰਝ ਹੀ ਸੋਚਦੀ ਉਦਾਸ ਰਹੀ ਤੇ ਉਸਦੇ ਪਾਪਾ ਆਪਣੇ ਗੁਆਂਢੀਆਂ ਨੂੰ ਉਹਦੇ ਸ਼ਗਨ ਬਾਰੇ ਦੱਸਣ ਖਾਤਰ ਤੇ ਕੁਝ ਫਲ ਤੇ ਮਠਿਆਈਆਂ ਜੋ ਮਿਹਰਬਾਨ ਸਿੰਘ ਹੋਰੀਂ ਦੇ ਗਏ ਸੀ, ਦੇਣ ਬਾਹਰ ਨਿਕਲ ਚੁੱਕੇ ਸੀ। ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ।